ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਤੰਤਰ ਦੇ ਵਿੱਚ ਮੀਡੀਆ ਦੀ ਬਹੁਤ ਵੱਡੀ ਭੂਮਿਕਾ ਹੈ। ਜੇ ਮੀਡੀਆ ਮਜ਼ਬੂਤ ਹੈ ਤੇ ਲੋਕਤੰਤਰ ਮਜ਼ਬੂਤ ਹੈ, ਤੇ ਜੇ ਮੀਡੀਆ ਜਿਹੜਾ ਹੈ ਉਹ ਆਜ਼ਾਦ ਨਹੀਂ ਹੈ ਤੇ ਕਮਜ਼ੋਰ ਹੈ ਤੇ ਲੋਕਤੰਤਰ ਜਿਹੜਾ ਹੈ ਉਹ ਬਿਮਾਰ ਹੋ ਜਾਂਦਾ। ਜਿਨ੍ਹਾਂ ਸਰਕਾਰਾਂ ਦੇ ਉੱਤੇ ਮੀਡੀਆ ਨੂੰ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਹੈ, ਜਦੋਂ ਉਹ ਸਰਕਾਰਾਂ ਮੀਡੀਆ ਨੂੰ ਕਮਜ਼ੋਰ ਕਰਨ ਦੇ ਲਈ ਆਪਣਾ ਪੂਰਾ ਤਾਣ ਲਾ ਦੇਣ, ਪੂਰੀ ਜ਼ੱਦੋ-ਜ਼ਹਿਦ ਕਰਨ ਲੱਗ ਪੈਣ, ਤੇ ਫਿਰ ਇਸ ਲੋਕਤੰਤਰ ਨੂੰ ਬਚਾਇਆ ਨਹੀਂ ਜਾ ਸਕਦਾ। ਇਹ ਠੀਕ ਹੈ, ਮੀਡੀਆ ਤੰਤਰ ਦੇ ਵਿੱਚ ਵੀ ਕੁਝ ਖਾਮੀਆਂ ਨੇ। ਮੀਡੀਆ ਜਦੋਂ ਲੋਕਾਂ ਦੀ ਆਵਾਜ਼ ਬਣਨ ਦੀ ਬਜਾਏ ਸਰਕਾਰਾਂ ਦੀ ਆਵਾਜ਼ ਬਣ ਜਾਂਦਾ ਹੈ ਤਾਂ ਫਿਰ ਮੀਡੀਆ ਦੀ ਕ੍ਰੈਡੀਬਿਲਟੀ ਜਿਹੜੀ ਹੈ ਉਹ ਖਤਮ ਹੁੰਦੀ ਹੈ। ਪਰ ਇਹਦਾ ਇਹ ਮਤਲਬ ਵੀ ਨਹੀਂ ਹੈ ਕਿ ਸਰਕਾਰਾਂ ਜਿਹੜੀਆਂ ਹੈ ਉਹ ਮੀਡੀਆ ਨੂੰ ਨੱਪਣ, ਕੁੱਟਣ ਤੇ ਅਸੀਂ ਖਾਮੋਸ਼ੀ ਦੇ ਨਾਲ ਜਿਹੜਾ ਹੈ ਇਹ ਸਭ ਕੁਝ ਦੇਖਦੇ ਰਹੀਏ। ਪੰਜਾਬ ਦੇ ਵਿੱਚ ਕੁਝ ਸਾਲ ਪਹਿਲਾਂ ਵੀ ਸਰਕਾਰ ਵੱਲੋਂ ਇੱਕ ਵਿਸ਼ੇਸ਼ ਹਊਆ ਖੜਾ ਕਰਕੇ ਮੀਡੀਆ ਨੂੰ ਦਬਾਉਣ ਦਾ ਯਤਨ ਹੋਇਆ ਸੀ। ਬਹੁਤ ਸਾਰੇ ਚੈਨਲ ਜਿਹੜੇ ਆ ਉਹ ਬੰਦ ਕਰ ਦਿੱਤੇ ਸੀ, ਬਹੁਤ ਸਾਰਿਆਂ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਸੀ, ਬਹੁਤ ਸਾਰਿਆਂ ਦੀ ਰੀਚ ਘਟਾ ਦਿੱਤੀ ਸੀ। ਤੇ ਹੁਣ ਇੱਕ ਵਾਰੀ ਫੇਰ ਜਿਹੜਾ ਹੈ ਉਹ ਮੀਡੀਆ ਦੇ ਉੱਤੇ ਸਰਕਾਰ ਵੱਲੋਂ ਜਿਹੜਾ ਹੈ ਉਹ ਹਮਲਾ ਬੋਲਿਆ ਗਿਆ। ਪਹਿਲਾਂ ਅਜੀਤ ਅਖਬਾਰ, ਉਸ ਨੂੰ ਨੱਪਣ ਦਾ, ਦੱਬਣ ਦਾ ਯਤਨ ਕੀਤਾ। ਹੁਣ ਪੰਜਾਬ ਦੇ ਵਿੱਚ ਦੂਸਰਾ ਜਿਹੜਾ ਸਭ ਤੋਂ ਵੱਡਾ ਅਖਬਾਰ ਹੈ ਜਗਬਾਣੀ ਹੈ, ਪੰਜਾਬ ਕੇਸਰੀ ਹੈ, ਉਸ ਨੂੰ ਜਿਹੜਾ ਹੈ ਉਹ ਦੱਬਣ ਦਾ ਕਾਰਜ ਜਿਹੜਾ ਹੈ ਉਹ ਸਰਕਾਰ ਕਰ ਰਹੀ ਹੈ। ਇਸ ਦੇ ਨਾਲ ਕੇਵਲ ਜਗਬਾਣੀ ਜਾਂ ਪੰਜਾਬ ਕੇਸਰੀ ਨਹੀਂ, ਜਿਹੜੇ ਯੂਟਿਊਬਰਸ ਸਵਾਲ ਉਠਾਉਂਦੇ ਨੇ ਸਰਕਾਰਾਂ ਦੇ ਉੱਤੇ, ਉਹ ਯੂਟਿਊਬਰ ਚੈਨਲ ਜਿਹੜੇ ਨੇ ਉਹ ਬੰਦ ਕੀਤੇ ਜਾ ਰਹੇ ਨੇ। ਇਹ ਬਹੁਤ ਹੀ ਜ਼ਿਆਦਾ ਗਲਤ ਵਰਤਾਰਾ ਹੈ। ਜੇ ਸਰਕਾਰਾਂ ਲੋਕਾਂ ਦੀ ਆਵਾਜ਼ ਤੋਂ ਡਰਨ ਲੱਗ ਗਈਆਂ ਤੇ ਫਿਰ ਇਹ ਦੇਸ਼ ਜਿਹੜਾ ਹੈ ਇਹ ਮਜ਼ਬੂਤ ਕਦੇ ਨਹੀਂ ਹੋ ਪਾਵੇਗਾ। ਯੂਪੀ ਦੇ ਵਿੱਚ ਇੱਕ ਤੇਰਾਂ ਸਾਲ ਦਾ ਦਲਿਤ ਲੜਕਾ ਜਿਹੜਾ, ਦਲਿਤ ਪਰਿਵਾਰ ਦੇ ਵਿੱਚੋਂ ਆਉਂਦਾ ਲੜਕਾ ਜਿਹੜਾ ਉਹ ਸਰਕਾਰਾਂ ਦੇ ਉੱਤੇ ਸਵਾਲ ਚੁੱਕਦਾ ਹੈ ਤੇ ਉਹਦੇ ਉੱਤੇ ਐਫ ਆਈ ਆਰ ਜਿਹੜੀ ਹੈ ਉਹ ਦਰਜ ਹੋ ਜਾਂਦੀ ਹੈ। ਜਿਹੜੇ ਮੁਲਕ ਦੇ ਵੱਡੇ ਵੱਡੇ ਜਿਹੜੇ ਹੈ ਉਹ ਨੇਤਾ ਜਿਹੜੇ ਨੇ, ਸਰਕਾਰ ਚਲਾ ਰਹੇ ਜਿਹੜੇ ਆਗੂ ਨੇ, ਉਹ ਦਾਅਵਾ ਕਰਦੇ ਨੇ ਕਿ ਅਸੀਂ ਪਾਕਿਸਤਾਨ ਦੇ ਨਾਲੋਂ ਬਹੁਤ ਮਜ਼ਬੂਤ ਹੈ, ਅਸੀਂ ਚਾਈਨਾ ਦੇ ਨਾਲ ਜਿਹੜਾ ਹੈ ਉਹ ਟੱਕਰ ਦੇਣ ਵਾਸਤੇ ਪੂਰੀ ਤਰ੍ਹਾਂ ਸਕਸ਼ਮ ਹੈ, ਅਸੀਂ ਅਮਰੀਕਾ ਨੂੰ ਵੀ ਜਿਹੜਾ ਕੁਛ ਨਹੀਂ ਗੌਲਦੇ। ਤੇ ਇੰਨੀ ਮਜ਼ਬੂਤੀ ਦਾ ਦਾਅਵਾ ਦਮ ਭਰਨ ਵਾਲੇ ਜਿਹੜੇ ਨੇਤਾ ਜਿਹੜੇ ਨੇ ਉਹ ਤੇਰਾਂ ਤੇਰਾਂ ਸਾਲ ਦੇ ਬੱਚਿਆਂ ਤੋਂ ਜਿਹੜਾ ਹੈ ਉਹ ਡਰ ਜਾਂਦੇ ਨੇ ਜਦੋਂ ਉਹ ਸਵਾਲ ਚੁੱਕਦੇ ਨੇ, ਤਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਦੀ ਸੂਰਮਗਤਾਈ ਦੇ ਉੱਤੇ ਸ਼ੰਕਾ ਜਿਹੜਾ ਹੈ ਜਾਂ ਉਹਨਾਂ ਦੀ ਬਹਾਦਰੀ ਦੇ ਉੱਤੇ ਸ਼ੰਕਾ ਜਿਹੜਾ ਹੈ ਉਹ ਪੈਦਾ ਹੁੰਦਾ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਮੀਡੀਆ ਨੂੰ ਨੱਪਣ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ, ਚੈਨਲਾਂ ਦੀ ਰੀਚ ਘਟਾ ਦੇਣੀ, ਚੈਨਲਾਂ ਨੂੰ ਉਡਾ ਦੇਣਾ, ਸੋਸ਼ਲ ਮੀਡੀਆ ਤੋਂ ਪਲੇਟਫਾਰਮ ਖਤਮ ਕਰ ਦੇਣਾ, ਜਾਂ ਜਗਬਾਣੀ ਅਖਬਾਰ ਦੇ ਪਹਿਲਾਂ ਅਜੀਤ ਦੇ ਮਗਰ ਪੈ ਜਾਣਾ, ਫਿਰ ਜਗਬਾਣੀ ਅਖਬਾਰ ਦੇ ਮਗਰ ਪੈ ਜਾਣਾ, ਜਿਸ ਨੂੰ ਪੰਜਾਬ ਦੇ ਵਿੱਚ ਲੋਕ ਪੜ੍ਹਦੇ ਸੁਣਦੇ ਨੇ, ਇਹ ਸਹੀ ਨਹੀਂ ਹੈ, ਮੰਦਭਾਗਾ ਵਰਤਾਰਾ ਹੈ ਔਰ ਸਰਕਾਰ ਨੂੰ ਤੁਰੰਤ ਇਹ ਆਪਣੀ ਜਿਹੜੀ ਹਰਕਤ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਹੈ। ਨਹੀਂ ਤਾਂ ਨਾ ਇਹ ਸਟੇਟ ਵਾਸਤੇ ਚੰਗਾ ਹੈ, ਨਾ ਇਹ ਦੇਸ਼ ਵਾਸਤੇ ਚੰਗਾ ਹੈ, ਨਾ ਇਹ ਲੋਕਤੰਤਰ ਵਾਸਤੇ ਚੰਗਾ ਹੈ, ਨਾ ਇਹ ਲੋਕਾਂ ਵਾਸਤੇ ਚੰਗਾ ਹੈ। ਜਿਨ੍ਹਾਂ ਲੋਕਾਂ ਦੀ ਭਲਾਈ ਦੇ ਤੁਸੀਂ ਦਾਅਵੇ ਭਰਦੇ ਹੋ, ਇਹ ਉਹਨਾਂ ਲੋਕਾਂ ਵਾਸਤੇ ਵੀ ਚੰਗਾ ਸ਼ਗਨ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।